ਸਾਹਿਬ ਜੀ ਸਾਰਿਆਂ ਨੂੰ ਮੈਂ ਤੁਹਾਡਾ ਛੋਟਾ ਵੀ ਰਮਨ ਚੱਬਾ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਲੱਗਿਆ ਇਹ ਗੁਰਦਾਰਾ ਸਗਰਾਣਾ ਸਾਹਿਬ ਦੇ ਅਗਲੇ ਪਾਸੇ ਤਰਨਤਾਰਾ ਰੋਡ ਦੀ ਵੀਡੀਓ ਆ ਤੇ ਇਹ ਜਿਹੜਾ ਇੱਥੇ گاਵਾਂ ਦਾ ਮੀਟ ਕੁੱਤਿਆਂ ਦਾ ਮੀਟ ਜਿਹੜਾ ਲਿਆਂਦਾ ਜਾਂਦਾ ਵਾ ਇਹਨਾਂ ਦੇ ਇੱਥੇ ਦਿੱਕੇ ਹਥਿਆਰ ਆ ਦੇਖੋ ਬੰਦੋ ਦੇ ਆਹੋ ਕਟਰ ਇਹਨਾਂ ਦੇ ਨਾਲ ਵੱਢਿਆ ਜਾਂਦਾ ਇੱਧਰ ਆਹ ਸਾਰਾ گاਵਾਂ ਦਾ ਮੀਟ ਹੈ ਜਿਹੜਾ ਵੱਢ ਕੇ ਅੰਮ੍ਰਿਤਸਰ ਸ਼ਹਿਰ ਦੇ ਹੋਟਲਾਂ ਤੱਕ ਪਹੁੰਚਾਇਆ ਜਾਂਦਾ ਆਹ ਵੇਖੋ ਪੈਕ ਹੋਇਆ ਸਾਰਾ ਇਹ ਸਾਰਾ ਗਾਵਾਂ ਦਾ ਮੀਟ ਹੈ ਜੀ ਲੂਣ ਲਾ ਲਾ ਕੇ ਪੈਕ ਕੀਤਾ ਜਾਂਦਾ ਤੇ ਇਧਰ ਦੀ ਸਾਈਡ ਵੇਖੋ ਜੀ ਇਹ ਸਾਰੇ ਹੱਡ ਆ ਆਹ ਸਾਰੇ ਹੱਡ ਆ ਜੀ ਇੱਥੇ ਤੇ ਉਹ ਸਾਰਾ ਅੰਦਰ ਮੀਟ ਪੈਕ ਹੋਇਆ ਜੀ ਇਹਨਾਂ ਦਾ ਇਹ ਵੇਖੋ ਜੀ ਪ੍ਰਸ਼ਾਸਨ ਦੇ ਨੱਕ ਦੇ ਥੱਲੇ ਕਿੰਨਾ ਤਗੜਾ ਕਾ ਜਿਹੜਾ ਧੰਦਾ ਚੱਲਦਾ ਪਿਆ ਪ੍ਰਸ਼ਾਸਨ ਵੀ ਆਇਆ ਮਲਜਮ ਜਿਹੜੇ ਫੜ ਲੇ ਗਏ ਆ ਇਧਰ ਵੇਖੋ ਕਿੰਨਾ ਤਗੜਾ ਇਹਨਾਂ ਨੇ ਪ੍ਰਬੰਧ ਲਾ ਗਏ ਕਿ ਜਿਹੜਾ ਕੰਮ ਕਰਦੇ ਪਏ ਇਤੋਂ ਦੇ ਲੋਕਾਂ ਨੇ ਜਿਹੜਾ ਇੱਕ ਦੂਆ ਜਾਣਿਆ ਨੂੰ ਸ਼ੱਕ ਪਿਆ ਉਹਨਾਂ ਨੇ ਫੜਾਇਆ ਸਿੰਪਲ ਖੁੱਲੇ ਗਏ ਆ ਜੀ ਸਾਰੇ ਆ ਵੇਖੋ ਇਹਨਾਂ ਦੇ ਉੱਪਰ ਟੌਪ ਸਾਈਡ ਸਾਰਾ ਗਾਵਾਂ ਦਾ ਮੀਟ ਹੈ ਜੀ ਜਿਹੜਾ ਪਿਆ ਹੋਇਆ ਇੱਧਰ ਐਡਰੈਸ ਲਿਖਿਆ ਆ ਸਾਰਾ ਵੈਸਟ ਲੋਵੀਆ ਇੰਡੀਆਨਾ ਹਲਾਲ ਰੋਜਨ ਬਰਸ ਬਫੈਲੋ ਬੀਟ ਆ ਵੇਖੋ ਆ ਸਾਰਾ ਮੀਟ ਹੈ ਜੀ ਪਿਆ ਇੱਥੋਂ ਵੱਢ ਕੇ ਜਿਹੜਾ ਵਾ ਪੈਕ ਕੀਤਾ ਜਾਂਦਾ ਪੈਕ ਕਰਕੇ ਭੇਜਿਆ ਜਾਂਦਾ ਜਾਂ ਉੱਥੋਂ ਆ ਕੇ ਇੱਥੇ ਸ਼ਹਿਰਾਂ ਤੱਕ ਭੇਜਿਆ ਜਾਂਦਾ ਬੰਦੇ ਸਾਰੇ ਫੜਲੇ ਗਏ ਆ ਇਧਰ ਪ੍ਰਸ਼ਾਸਨ ਵੀ ਆਇਆ ਆ ਸਾਰਾ ਆ ਵੇਖੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਇਸ ਸਮੇਂ ਤਰੰਤਾਰ ਰੋਡ ਮੁਰਦਰਾ ਟਾਲਾ ਸਾਹਿਬ ਦੇ ਅਗਲੇ ਪਾਸੇ ਪਟ્રોલ ਪੰਪ ਦੇ ਅਗਲੇ ਪਾਸੇ ਦੀ ਵੀਡੀਓ ਆ ਭਾਸ਼ਾ ਸ਼ੇਅਰ ਕਰ ਦਿਓ ਸਾਰੇ